ਕੀ ਇਮਾਨਦਾਰੀ ਦੀ ਕੋਈ ਕੀਮਤ ਹੁੰਦੀ ਹੈ? ਕੀ ਇੱਕ ਗਰੀਬ ਇਨਸਾਨ, ਜਿਸ ਦੇ ਲਈ ਦੋ ਟਾਈਮ ਦੀ ਰੋਟੀ ਵੀ ਇੱਕ ਸੁਪਨਾ ਹੋਵੇ, ਲੱਖਾਂ ਦੀ ਦੌਲਤ ਨੂੰ ਠੋਕਰ ਮਾਰ ਕੇ ਆਪਣੇ ਮਨ ਦੀ ਗੱਲ ਸੁਣ ਸਕਦਾ ਹੈ? ਜੇਕਰ ਉਹ ਇੱਦਾਂ ਕਰਦਾ ਹੈ, ਕੀ ਰੱਬ ਕਿਸੇ ਨਾ ਕਿਸੇ ਰੂਪ 'ਚ ਉਸ ਦੀ ਇਸ ਨੇਕੀ ਦਾ ਅਜਿਹਾ ਸਿਲਾ ਦਿੰਦਾ ਹੈ ਜਿਸ ਦੀ ਉਸਨੇ ਕਦੇ ਚਾਹਤ ਵੀ ਨਾ ਰੱਖੀ ਹੋਵੇ? ਇਹ ਕਹਾਣੀ ਹੈ ਗੁਰਵੀਰ ਦੀ, ਇੱਕ ਅਜਿਹੇ ਗਰੀਬ ਵੇਟਰ ਦੀ ਜਿਸ ਦੀ ਜ਼ਿੰਦਗੀ ਜੈਪੁਰ ਦੇ ਇੱਕ ਫਾਈਵ ਸਟਾਰ ਹੋਟਲ ਦੀਆਂ ਝੂਠੀਆਂ ਪਲੇਟਾਂ ਤੇ ਬਚੀ ਹੋਈ ਰੋਟੀਆਂ ਦੇ ਨਾਲ ਲਿਪਟੀ ਹੋਈ ਸੀ। ਇਹ ਕਹਾਣੀ ਹੈ ਉਸ ਸ਼ੇਖ ਦੀ, ਦੁਬਈ ਦੇ ਇੱਕ ਅਜਿਹੇ ਸ਼ਹਿਨਸ਼ਾਹ ਦੀ, ਜਿਸ ਦੇ ਲਈ ਸੋਨਾ ਮਿੱਟੀ ਦੇ ਬਰਾਬਰ ਸੀ, ਪਰ ਜਿਸ ਦੀ ਇੱਕ ਗੁੰਮੀ ਹੋਈ ਅੰਗੂਠੀ 'ਚ ਉਸ ਦੇ ਪੂਰੇ ਖਾਨਦਾਨ ਦੀ ਇੱਜ਼ਤ ਤੇ ਉਸ ਦੇ ਪਿਤਾ ਦੀ ਆਖਰੀ ਨਿਸ਼ਾਨੀ ਕੈਦ ਸੀ। ਤੇ ਇਹ ਕਹਾਣੀ ਹੈ ਉਸ ਇੱਕ ਪਲ ਦੀ, ਜਦੋਂ ਗੁਰਵੀਰ ਦੇ ਹੱਥ 'ਚ ਉਹ ਸੋਨੇ ਦੀ ਅੰਗੂਠੀ ਆਈ ਤਾਂ ਉਸ ਦੇ ਸਾਹਮਣੇ ਉਸ ਦੀ ਗਰੀਬੀ ਬਿਮਾਰ ਮਾਂ ਦਾ ਚਿਹਰਾ, ਜਿੱਥੇ ਉਸ ਦੀ ਭੈਣ ਦੇ ਟੁੱਟਦੇ ਹੋਏ ਸੁਪਨੇ ਖੜੇ ਸੀ। ਪਰ ਉਸ ਨੇ ਚੁਣਿਆ ਇਮਾਨਦਾਰੀ ਦਾ ਰਸਤਾ। ਤੇ ਫਿਰ ਜਦੋਂ ਉਸ ਅਰਬਪਤੀ ਸ਼ੇਖ ਨੂੰ ਆਪਣੀ ਖੋਈ ਹੋਈ ਅੰਗੂਠੀ ਵਾਪਸ ਮਿਲੀ, ਤਾਂ ਉਸ ਸ਼ੇਖ ਨੇ ਗਰੀਬ ਵੇਟਰ ਨੂੰ ਇਨਾਮ ਦੇ ਵਿੱਚ ਕੁਝ ਅਜਿਹਾ ਦਿੱਤਾ ਜਿਸ ਨੂੰ ਦੇਖ ਕੇ ਸਿਰਫ ਉਸ ਹੋਟਲ ਦੇ ਮੈਨੇਜਰ ਹੀ ਨਹੀਂ, ਪੂਰੀ ਦੁਨੀਆ ਦੇ ਹੋਸ਼ ਉੱਡ ਗਏ। ਗੁਲਾਬੀ ਨਾਂ ਤੋਂ ਫੇਮਸ ਸ਼ਹਿਰ ਜੈਪੁਰ ਅਤੇ ਇਤਿਹਾਸਿਕ ਹਵੇਲੀਆਂ, ਰੰਗ-ਬਰੰਗੇ ਬਾਜ਼ਾਰਾਂ ਤੇ ਰਵਾੜੀ ਸ਼ਾਨ ਦੇ ਲਈ ਦੁਨੀਆ 'ਚ ਮਸ਼ਹੂਰ ਇਸੇ ਸ਼ਹਿਰ ਦੇ ਦਿਲ 'ਚ, ਜਿੱਥੇ ਸਭ ਤੋਂ ਜ਼ਿਆਦਾ ਟੂਰਿਸਟ ਆਉਂਦੇ ਸੀ, ਪੰਜ ਸਿਤਾਰਾ ਹੋਟਲ ਸੀ ਦਾ ਰਾਇਲ ਰਾਜਪੂਤਾਨਾ ਹੋਟਲ। ਇਹ ਹੋਟਲ ਸਿਰਫ ਇੱਕ ਇਮਾਰਤ ਨਹੀਂ, ਬਲਕਿ ਚੱਲਦਾ ਫਿਰਦਾ ਇੱਕ ਸੁਪਨਾ ਸੀ। ਇਸ ਦੀ ਵਧੀਆ ਇਤਿਹਾਸਿਕ ਲੋਬੀ ਤੇ ਵਧੀਆ ਕਾਰਪੇਟ, ਉੱਥੇ ਚੱਲਦੇ ਹੋਏ ਐਵੇਂ ਲੱਗਦਾ ਸੀ ਕਿ ਜਿਵੇਂ ਕਿਸੇ ਰਾਜੇ ਦੇ ਮਹਿਲ ਦੇ ਵਿੱਚ ਆ ਗਏ ਹੋਈਏ। ਇੱਥੇ ਪੂਰੀ ਦੁਨੀਆ 'ਚ ਅਮੀਰ ਲੋਕ ਆਉਂਦੇ ਸੀ, ਜਿਨ੍ਹਾਂ ਦੀ ਇੱਕ ਰਾਤ ਦਾ ਖਰਚਾ ਕਿਸੇ ਗਰੀਬ ਪਰਿਵਾਰ ਦੀ ਪੂਰੇ ਸਾਲ ਦੀ ਕਮਾਈ ਤੋਂ ਵੀ ਜ਼ਿਆਦਾ ਹੁੰਦਾ ਸੀ। ਇਸੇ ਸੁਪਨੇ ਦੀ ਦੁਨੀਆ 'ਚ ਇੱਕ ਅਜਿਹਾ ਪਲ ਜਿਸ ਦਾ ਇੱਕ ਹਿੱਸਾ ਸੀ ਅਠਾਈ ਸਾਲ ਦਾ ਗੁਰਵੀਰ। ਗੁਰਵੀਰ ਇਸ ਹੋਟਲ ਦੇ ਕਮਰੇ 'ਚ ਸਰਵਿਸ ਡਿਪਾਰਟਮੈਂਟ 'ਚ ਇੱਕ ਵੇਟਰ ਸੀ। ਉਸ ਦੀ ਦੁਨੀਆ ਇਸ ਹੋਟਲ ਦੀ ਚਮਕਦਾਰ ਲੋਬੀ ਤੋਂ ਬਿਲਕੁਲ ਅਲੱਗ ਸੀ। ਉਹ ਸ਼ਹਿਰ ਤੋਂ ਬਾਹਰ ਇੱਕ ਕੱਚੀ ਕਲੋਨੀ ਦੀ ਭੀੜੀ ਗਲੀਆਂ 'ਚ ਕਿਰਾਏ ਦੇ ਇੱਕ ਛੋਟੇ ਜਿਹੇ ਕਮਰੇ 'ਚ ਰਹਿੰਦੇ ਸੀ। ਉਸ ਕਮਰੇ 'ਚ ਉਸ ਦੇ ਨਾਲ ਉਸ ਦੀ ਬਜ਼ੁਰਗ ਬਿਮਾਰ ਮਾਂ ਨੰਦਨੀ, ਉਸ ਦੀ ਛੋਟੀ ਭੈਣ ਰਹਿੰਦੀ ਸੀ। ਨੰਦਨੀ ਬਾਰ੍ਹਵੀਂ ਵਿੱਚ ਪੜ੍ਹਦੀ ਸੀ ਤੇ ਉਹ ਡਾਕਟਰ ਬਣਨਾ ਚਾਹੁੰਦੀ ਸੀ, ਪਰ ਗੁਰਵੀਰ ਜਾਣਦਾ ਸੀ ਕਿ ਇਹ ਇੱਕ ਅਜਿਹਾ ਸੁਪਨਾ ਹੈ ਜਿਸ ਨੂੰ ਪੂਰਾ ਕਰਨ ਦੇ ਲਈ ਉਸ ਦੀ ਹੈਸੀਅਤ ਨਹੀਂ ਹੈ। ਗੁਰਵੀਰ ਦੇ ਪਿਤਾ, ਜਿਹੜਾ ਇੱਕ ਮਾਮੂਲੀ ਕਿਸਾਨ ਸੀ, ਕੁਝ ਸਾਲ ਪਹਿਲਾਂ ਕਰਜ਼ ਦੇ ਬੋਝ ਥੱਲੇ ਦੱਬ ਕੇ ਦੁਨੀਆ ਛੱਡ ਗਿਆ ਸੀ। ਉਦੋਂ ਤੋਂ ਹੀ ਸਾਰੀ ਜ਼ਿੰਮੇਵਾਰੀ ਘਰ ਦੀ ਗੁਰਵੀਰ ਦੇ ਮੋਢਿਆਂ ਤੇ ਸੀ। ਹੋਟਲ ਦੀ ਬਾਰਾਂ ਘੰਟਿਆਂ ਦੀ ਥਕਾਵਟ ਵਾਲੀ ਨੌਕਰੀ ਤੋਂ ਬਾਅਦ ਉਸ ਨੂੰ ਮਹੀਨੇ ਦੇ ਅੱਠ ਹਜ਼ਾਰ ਹੀ ਮਿਲਦੇ ਸੀ। ਇਸ ਮਹਿੰਗਾਈ ਦੇ ਜ਼ਮਾਨੇ 'ਚ ਇੰਨੇ ਘੱਟ ਪੈਸਿਆਂ ਵਿੱਚ ਘਰ ਦਾ ਕਿਰਾਇਆ, ਮਾਂ ਦੀ ਦਵਾਈ ਤੇ ਸ਼ੂਗਰ ਦੀ ਦਵਾਈ ਤੇ ਨੰਦਨੀ ਦੀ ਪੜ੍ਹਾਈ ਦਾ ਖਰਚਾ ਕੱਢਣਾ ਕਿਸੇ ਚਮਤਕਾਰ ਤੋਂ ਘੱਟ ਨਹੀਂ ਸੀ। ਗੁਰਬੀਰ ਅਕਸਰ ਮਹਿਮਾਨਾਂ ਦੀਆਂ ਪਲੇਟਾਂ ਦੇ ਵਿੱਚ ਬਚੇ ਹੋਏ ਮਹਿੰਗੇ ਖਾਣੇ ਨੂੰ ਦੇਖਦਾ ਤੇ ਸੋਚਦਾ ਕਿ ਆਖਰਕਾਰ ਉਸ ਖਾਣੇ ਦਾ ਉਸ ਨੂੰ ਇੱਕ ਟੁਕੜਾ ਮਿਲ ਜਾਵੇ, ਆਪਣੀ ਭੈਣ ਜਾਂ ਫਿਰ ਮਾਂ ਦੇ ਲਈ ਲਿਜਾ ਸਕੇ।
ਪਰ ਉਸ ਦਾ ਜ਼ਮੀਰ ਉਸ ਨੂੰ ਇਸ ਦੀ ਇਜਾਜ਼ਤ ਨਹੀਂ ਦਿੰਦਾ। ਉਸ ਦੇ ਪਿਤਾ ਨੇ ਮਰਨ ਤੋਂ ਪਹਿਲਾਂ ਉਸ ਨੂੰ ਇੱਕੋ ਹੀ ਗੱਲ ਕਹੀ ਸੀ ਕਿ ਪੁੱਤ, ਭਾਵੇਂ ਭੁੱਖਾ ਸੌ ਜਾਈਂ, ਪਰ ਕਦੇ ਵੀ ਕਿਸੇ ਦੀ ਬੇਈਮਾਨੀ ਦਾ ਇੱਕ ਵੀ ਦਾਣਾ ਨਾ ਖਾਈਂ। ਸਾਡੀ ਸਭ ਤੋਂ ਵੱਡੀ ਦੌਲਤ ਸਾਡੀ ਇਮਾਨਦਾਰੀ ਹੈ। ਗੁਰਵੀਰ ਨੇ ਪੂਰੇ ਦਿਨ ਦਾ ਰੂਟੀਨ ਬਣਾਇਆ ਹੋਇਆ ਸੀ। ਸਵੇਰੇ ਉੱਠ ਕੇ ਮਾਂ ਦੇ ਲਈ ਦਲੀਆ ਬਣਾਉਣਾ, ਨੰਦਨੀ ਨੂੰ ਸਕੂਲ ਦੇ ਲਈ ਤਿਆਰ ਕਰਨਾ ਤੇ ਫਿਰ ਭੱਜਦੇ ਭੱਜਦੇ ਹੋਟਲ ਪਹੁੰਚਣਾ। ਪੂਰੇ ਦਿਨ ਉਹ ਅਮੀਰ ਮਹਿਮਾਨਾਂ ਦੇ ਆਰਡਰ ਲੈਂਦਾ, ਉਹਨਾਂ ਦੀਆਂ ਝੂਠੀਆਂ ਪਲੇਟਾਂ ਚੁੱਕਦਾ, ਅਕਸਰ ਉਹਨਾਂ ਦੀਆਂ ਝਿੜਕਾਂ ਵੀ ਸਹਿੰਦਾ। ਕੋਈ ਉਸ ਨੂੰ ਉਸ ਦੇ ਸਾਂਵਲੇ ਰੰਗ ਦੇ ਲਈ ਟੋਕਦਾ ਤੇ ਕੋਈ ਉਸ ਦੀ ਸਸਤੀ ਘੜੀ ਦੇ ਲਈ ਉਸ ਦਾ ਮਜ਼ਾਕ ਉਡਾਉਂਦਾ। ਪਰ ਗੁਰਵੀਰ ਚੁੱਪਚਾਪ ਆਪਣੇ ਸਿਰ ਨੀਚੇ ਕਰਕੇ ਕੰਮ ਕਰਦਾ ਰਹਿੰਦਾ। ਉਸ ਦੀਆਂ ਅੱਖਾਂ ਦੇ ਵਿੱਚ ਸੁਪਨਾ ਸੀ, ਪਰ ਬੁੱਲ੍ਹਾਂ ਤੇ ਇੱਕ ਚੁੱਪਚਾਪ ਮੁਸਕਾਨ ਸੀ। ਦੂਜੇ ਪਾਸੇ ਹਜ਼ਾਰਾਂ ਕਿਲੋਮੀਟਰ ਦੂਰ ਦੁਬਈ ਤੋਂ ਆਸਮਾਨ ਦੇ ਨਾਲ ਲੱਗਣ ਵਾਲਾ ਬੁਰਜ ਖਲੀਫੇ ਦਾ ਇੱਕ ਪੈਂਟ ਹਾਊਸ ਸ਼ੇਖ ਅਲਹਮਦ ਦੀ ਦੁਨੀਆ ਵਸਦੀ ਸੀ। ਸ਼ੇਖ ਮਿਡਲ ਈਸਟ ਸਭ ਤੋਂ ਵੱਡੀ ਕੰਸਟਰਕਸ਼ਨ ਦੀ ਸਭ ਤੋਂ ਵੱਡੀ ਕੰਪਨੀ 'ਚ ਇੱਕ ਅਲਹਮਦ ਗਰੁੱਪ ਦੇ ਮਾਲਕ ਸੀ। ਉਹਨਾਂ ਕੋਲ ਪੈਸਿਆਂ ਦੀ ਕੋਈ ਘਾਟ ਨਹੀਂ ਸੀ। ਸੋਨੇ ਦੀਆਂ ਗੱਡੀਆਂ, ਪ੍ਰਾਈਵੇਟ ਜੈਟ, ਪੂਰੀ ਦੁਨੀਆ 'ਚ ਫੈਲੀ ਹੋਈ ਜਾਇਦਾਦ, ਇਹ ਸਾਰਾ ਕੁਝ ਉਹਨਾਂ ਦੇ ਲਈ ਆਮ ਗੱਲ ਸੀ। ਪਰ ਇਸ ਬੇਹਿਸਾਬੀ ਦੌਲਤ ਦੇ ਪਿੱਛੇ ਇੱਕ ਅਜਿਹਾ ਦਿਲ ਵੀ ਸੀ ਜਿਹੜਾ ਆਪਣੀਆਂ ਜੜ੍ਹਾਂ ਤੇ ਜਿਹੜਾ ਆਪਣੇ ਰੀਤੀ ਰਿਵਾਜਾਂ ਦੇ ਨਾਲ ਜੁੜਿਆ ਹੋਇਆ ਸੀ। ਸ਼ੇਖ ਅਲਹਮਦ ਆਪਣੇ ਬਿਜ਼ਨਸ ਦੀ ਬਿਜੀ ਹੋਣ ਦੇ ਬਾਵਜੂਦ ਵੀ ਹਰ ਸਾਲ ਕੁਝ ਦਿਨਾਂ ਦੇ ਲਈ ਭਾਰਤ ਜ਼ਰੂਰ ਆਉਂਦਾ ਸੀ। ਇਹ ਉਹਨਾਂ ਦਾ ਰਿਵਾਜ ਸੀ। ਉਹਨਾਂ ਦੇ ਦਾਦਾ, ਜਿਹੜੇ ਵੰਡ ਤੋਂ ਪਹਿਲਾਂ ਜੈਪੁਰ ਦੇ ਕੋਲ ਇੱਕ ਛੋਟੀ ਜਿਹੀ ਰਿਹਾਇਸ਼ ਦੇ ਦੀਵਾਨੇ ਸੀ, ਮਰਦੇ ਸਮੇਂ ਉਹਨਾਂ ਨੇ ਇਹਨਾਂ ਤੋਂ ਵਾਅਦਾ ਲਿਆ ਸੀ ਕਿ ਉਹ ਆਪਣੀਆਂ ਜੜ੍ਹਾਂ ਨੂੰ ਕਦੇ ਨਹੀਂ ਭੁੱਲਣਗੇ ਤੇ ਭਾਰਤ ਆਣਾ ਉਹਨਾਂ ਦੇ ਲਈ ਆਪਣੇ ਦਾਦੇ ਦੇ ਉਸ ਵਾਅਦੇ ਨੂੰ ਨਿਭਾਉਣ ਜਿਹਾ ਸੀ। ਇਸ ਵਾਰ ਉਹਨਾਂ ਦੀ ਭਾਰਤੀ ਯਾਤਰਾ ਹੋਰ ਵੀ ਖਾਸ ਸੀ। ਉਹ ਇਸ ਵਾਰ ਆਪਣੇ ਪਿਤਾ ਦੀ ਆਖਰੀ ਨਿਸ਼ਾਨੀ ਲੈ ਕੇ ਆਏ ਸੀ। ਸੋਨੇ ਦੀ ਇੱਕ ਭਾਰੀ, ਪੁਰਾਣੀ, ਬੇਹੱਦ ਕੀਮਤੀ ਅੰਗੂਠੀ। ਉਸ ਅੰਗੂਠੀ ਤੇ ਇੱਕ ਬਾਜ ਬਣਿਆ ਹੋਇਆ ਸੀ, ਜਿਹੜਾ ਉਹਨਾਂ ਦੇ ਖਾਨਦਾਨ ਦਾ ਪ੍ਰਤੀਕ ਵੀ ਸੀ। ਇਹ ਸਿਰਫ ਇੱਕ ਅੰਗੂਠੀ ਨਹੀਂ, ਇਹ ਉਹਨਾਂ ਦੇ ਪਰਿਵਾਰ ਦਾ ਇਤਿਹਾਸ ਸੀ, ਉਹਨਾਂ ਦੀ ਵਿਰਾਸਤ ਸੀ, ਉਹਨਾਂ ਦੇ ਪਿਤਾ ਦਾ ਆਸ਼ੀਰਵਾਦ ਸੀ। ਸ਼ੇਖ ਹਮੇਸ਼ਾ ਹੀ ਉਸ ਅੰਗੂਠੀ ਨੂੰ ਆਪਣੇ ਹੱਥ ਦੇ ਵਿੱਚ ਹੀ ਪਾ ਕੇ ਰੱਖਦਾ ਸੀ। ਤੇ ਫਿਰ ਇੱਕ ਦਿਨ ਕਿਸਮਤ ਨੇ ਦੋ ਅਲੱਗ-ਅਲੱਗ ਦੁਨੀਆ ਨੂੰ, ਗੁਰਵੀਰ ਦੀ ਗਰੀਬੀ ਤੇ ਸ਼ੇਖ ਦੀ ਅਮੀਰੀ ਨੂੰ ਇੱਕ ਹੀ ਬਿੰਦੂ ਤੇ ਲਿਆ ਕੇ ਖੜਾ ਕਰ ਦਿੱਤਾ। ਸ਼ੇਖ ਆਪਣੇ ਪੂਰੇ ਸਮਾਨ ਦੇ ਨਾਲ ਦਾ ਰੋਇਲ ਰਾਜਪੂਤਾਨਾ ਹੋਟਲ 'ਚ ਪਹੁੰਚੇ। ਉਹਨਾਂ ਦੇ ਲਈ ਹੋਟਲ ਦਾ ਸਭ ਤੋਂ ਮਹਿੰਗਾ ਪ੍ਰੈਜ਼ੀਡੈਂਸ਼ੀਅਲ ਸੂਟ ਬੁੱਕ ਕੀਤਾ ਗਿਆ। ਹੋਟਲ ਦਾ ਪੂਰਾ ਸਟਾਫ, ਮੈਨੇਜਰ ਤੋਂ ਲੈ ਕੇ ਸਫਾਈ ਵਾਲੇ ਵਿਅਕਤੀ ਤੱਕ ਉਹਨਾਂ ਦੀ ਸੇਵਾ ਦੇ ਵਿੱਚ ਲੱਗੇ ਹੋਏ ਸੀ। ਗੁਰਵੀਰ ਦੀ ਡਿਊਟੀ ਵੀ ਉਸੇ ਹੀ ਰੂਮ ਦੇ ਵਿੱਚ ਲਗਾਈ ਗਈ ਸੀ। ਗੁਰਵੀਰ ਨੇ ਆਪਣੀ ਜ਼ਿੰਦਗੀ ਦੇ ਵਿੱਚ ਇਹ ਸਾਰਾ ਕੁਝ ਪਹਿਲਾਂ ਕਦੇ ਵੀ ਨਹੀਂ ਦੇਖਿਆ।
ਰੂਮ ਕਿਸੇ ਮਹਿਲ ਜਿਹਾ ਸੀ। ਜਦੋਂ ਉਸਨੇ ਸ਼ੇਖ ਨੂੰ ਦੇਖਿਆ, ਉਹਨਾਂ ਦੇ ਕੀਮਤੀ ਕੱਪੜੇ, ਉਹਨਾਂ ਦੀ ਸੋਨੇ ਦੀਆਂ ਘੜੀਆਂ ਤੇ ਉਹਨਾਂ ਦੀ ਉਸ ਖਾਸ ਅੰਗੂਠੀ ਨੂੰ ਦੇਖਿਆ ਤਾਂ ਇੱਕ ਪਲ ਦੇ ਲਈ ਉਸ ਦੀਆਂ ਅੱਖਾਂ ਖੜੀ ਦੀਆਂ ਖੜੀਆਂ ਰਹਿ ਗਈਆਂ। ਅਗਲੇ ਤਿੰਨ ਦਿਨ ਗੁਰਵੀਰ ਨੇ ਪੂਰੀ ਲਗਨ ਦੇ ਨਾਲ ਸ਼ੇਖ ਦੀ ਸੇਵਾ ਕੀਤੀ। ਸ਼ੇਖ ਵੀ ਗੁਰਬੀਰ ਦੀ ਇਮਾਨਦਾਰੀ ਤੇ ਠੰਡੇ ਸੁਭਾਅ ਤੋਂ ਕਾਫੀ ਪ੍ਰਭਾਵਿਤ ਹੋਏ। ਉਹ ਅਕਸਰ ਗੁਰਵੀਰ ਨੂੰ ਬੁਲਾ ਕੇ ਭਾਰਤ ਦੇ ਬਾਰੇ, ਇੱਥੇ ਦੇ ਲੋਕਾਂ ਬਾਰੇ ਆਪਸ ਦੇ ਵਿੱਚ ਗੱਲਾਂ ਕਰਦੇ। ਸ਼ੇਖ ਨੂੰ ਇੱਕ ਜ਼ਰੂਰੀ ਬਿਜ਼ਨਸ ਮੀਟਿੰਗ ਦੇ ਲਈ ਦਿੱਲੀ ਜਾਣਾ ਪਿਆ। ਉਹ ਸਵੇਰੇ ਸਵੇਰੇ ਕਾਹਲੀ 'ਚ ਤਿਆਰ ਹੋ ਰਿਹਾ ਸੀ। ਬਾਥਰੂਮ ਦੇ ਵਿੱਚ ਹੱਥ ਧੋਣ ਸਮੇਂ ਉਹਨਾਂ ਨੇ ਆਪਣੀ ਉਹ ਕੀਮਤੀ ਅੰਗੂਠੀ ਉਤਾਰ ਕੇ ਸਿੰਕ ਦੇ ਕੋਲ ਰੱਖ ਦਿੱਤੀ ਤੇ ਫਿਰ ਕਾਹਲੀ ਕਾਹਲੀ 'ਚ ਉਹ ਉਸ ਅੰਗੂਠੀ ਨੂੰ ਉੱਥੇ ਹੀ ਭੁੱਲ ਗਏ। ਉਹਨਾਂ ਨੇ ਆਪਣੇ ਸਮਾਨ ਲਿਆ ਤੇ ਪ੍ਰਾਈਵੇਟ ਜੈਟ ਤੇ ਦਿੱਲੀ ਦੇ ਲਈ ਰਵਾਨਾ ਹੋ ਗਏ। ਕੁਝ ਘੰਟਿਆਂ ਬਾਅਦ ਜਦੋਂ ਰੂਮ ਖਾਲੀ ਹੋਇਆ ਤਾਂ ਗੁਰਵੀਰ ਨੂੰ ਉਹ ਸਾਫ਼ ਕਰਨ ਦੇ ਲਈ ਭੇਜਿਆ ਗਿਆ। ਉਹ ਕਮਰੇ ਦੀ ਸਫਾਈ ਕਰ ਰਿਹਾ ਸੀ, ਬੈੱਡ ਦੀ ਚਾਦਰ ਝਾੜ ਕੇ ਵਿਛਾ ਰਿਹਾ ਸੀ। ਉਦੋਂ ਹੀ ਉਸ ਦੀ ਨਜ਼ਰ ਬਾਥਰੂਮ 'ਚ ਸਿੰਕ ਦੇ ਕੋਲ ਚਮਕਦੀ ਹੋਈ ਇੱਕ ਚੀਜ਼ ਤੇ ਪਈ। ਉਹ ਉਹੀ ਸੋਨੇ ਦੀ ਅੰਗੂਠੀ ਸੀ। ਗੁਰਵੀਰ ਦਾ ਦਿਲ ਜ਼ੋਰ-ਜ਼ੋਰ ਦੇ ਨਾਲ ਧੜਕਣ ਲੱਗਿਆ। ਉਸਨੇ ਕੰਬਦੇ ਹੋਏ ਹੱਥਾਂ ਦੇ ਨਾਲ ਅੰਗੂਠੀ ਚੁੱਕੀ। ਉਹ ਕਾਫੀ ਭਾਰੀ ਸੀ ਤੇ ਉਸ ਤੇ ਬਣਿਆ ਹੋਇਆ ਬਾਜ ਜਿਵੇਂ ਉਹਨੂੰ ਹੀ ਘੂਰ ਰਿਹਾ ਹੋਵੇ। ਇੱਕ ਪਲ ਦੇ ਲਈ ਉਸ ਦੇ ਦਿਮਾਗ ਦੇ ਵਿੱਚ ਇੱਕ ਖਿਆਲ ਆਇਆ, ਕਿਸੇ ਨੂੰ ਕੀ ਪਤਾ ਲੱਗੇਗਾ, ਸ਼ੇਖ ਤਾਂ ਦਿੱਲੀ ਚਲਾ ਗਿਆ, ਸ਼ਾਇਦ ਉਸ ਨੂੰ ਯਾਦ ਵੀ ਨਾ ਰਹੇ। ਤੇ ਫਿਰ ਉਸ ਦੇ ਦਿਮਾਗ ਦੇ ਵਿੱਚ ਵਿਚਾਰਾਂ ਦਾ ਅਜਿਹਾ ਤੂਫਾਨ ਉੱਠਿਆ ਜਿਸ ਨੇ ਉਸ ਨੂੰ ਅੰਦਰ ਤੱਕ ਹਿਲਾ ਕੇ ਰੱਖ ਦਿੱਤਾ। ਉਸ ਨੇ ਸੋਚਿਆ ਕਿ ਇਸ ਅੰਗੂਠੀ ਨੂੰ ਵੇਚ ਕੇ ਉਸ ਦੀਆਂ ਸਾਰੀਆਂ ਮੁਸ਼ਕਲਾਂ ਦੂਰ ਹੋ ਸਕਦੀਆਂ ਨੇ। ਮਾਂ ਦਾ ਇਲਾਜ ਦਿੱਲੀ ਦੇ ਸਭ ਤੋਂ ਵੱਡੇ ਹਸਪਤਾਲ ਦੇ ਵਿੱਚ ਹੋ ਸਕਦਾ ਹੈ ਤੇ ਭੈਣ ਦਾ ਐਡਮਿਸ਼ਨ ਸਭ ਤੋਂ ਵੱਡੇ ਮੈਡੀਕਲ ਕਾਲਜ ਦੇ ਵਿੱਚ ਹੋ ਸਕਦਾ ਹੈ। ਉਹ ਇਸ ਕਿਰਾਏ ਦੀ ਕੁੱਲੀ ਨੂੰ ਛੱਡ ਕੇ ਇੱਕ ਛੋਟਾ ਜਿਹਾ ਆਪਣਾ ਘਰ ਖਰੀਦ ਸਕਦਾ ਹੈ। ਉਸ ਨੂੰ ਫਿਰ ਕਦੇ ਕਿਸੇ ਦੀਆਂ ਝੂਠੀਆਂ ਪਲੇਟਾਂ ਨਹੀਂ ਚੁੱਕਣੀਆਂ ਪੈਣਗੀਆਂ, ਕਿਸੇ ਦੀਆਂ ਝਿੜਕਾਂ ਨਹੀਂ ਸੁਣਨੀਆਂ ਪੈਣਗੀਆਂ। ਲਾਲਚ ਦਾ ਇੱਕ ਕਾਲਾ ਨਾਗ ਉਸ ਦੇ ਜ਼ਮੀਰ ਨੂੰ ਡਸਣ ਲੱਗਿਆ।
ਉਸ ਦੀ ਅੱਖਾਂ ਦੇ ਸਾਹਮਣੇ ਇੱਕ ਵਧੀਆ ਜ਼ਿੰਦਗੀ ਦਾ ਸੁਪਨਾ ਤੈਰਨ ਲੱਗਿਆ।
ਉਸਨੇ ਡਰਦੇ ਹੋਏ ਉਹ ਅੰਗੂਠੀ ਆਪਣੀ ਜੇਬ ਦੇ ਵਿੱਚ ਪਾ ਲਈ। ਉਸ ਦਾ ਪੂਰਾ ਸਰੀਰ ਪਸੀਨੇ ਦੇ ਨਾਲ ਭਿੱਜ ਗਿਆ ਸੀ। ਉਸਨੇ ਫੈਸਲਾ ਕੀਤਾ ਕਿ ਉਹ ਅੱਜ ਹੀ ਇਹ ਨੌਕਰੀ ਛੱਡ ਦੇਵੇਗਾ। ਉਹ ਕਿਸੇ ਨੂੰ ਕੁਝ ਨਹੀਂ ਦੱਸੇਗਾ। ਉਹ ਰੂਮ ਚੋਂ ਬਾਹਰ ਹੀ ਨਿਕਲਣ ਵਾਲਾ ਸੀ ਤੇ ਅਚਾਨਕ ਹੀ ਉਸ ਨੂੰ ਆਪਣੇ ਪਿਤਾ ਦਾ ਧਿਆਨ ਆਇਆ। ਪੁੱਤ, ਸਾਡੀ ਸਭ ਤੋਂ ਵੱਡੀ ਦੌਲਤ ਸਾਡੀ ਇਮਾਨਦਾਰੀ ਹੈ। ਇਹ ਸ਼ਬਦ ਉਸਦੇ ਕੰਨਾਂ 'ਚ ਹਥੌੜੇ ਦੀ ਤਰ੍ਹਾਂ ਵੱਜਣ ਲੱਗੇ। ਉਸ ਨੂੰ ਆਪਣੀ ਮਾਤਾ ਦਾ ਚਿਹਰਾ ਯਾਦ ਆਇਆ, ਜਿਹੜੀ ਹਰ ਤਕਲੀਫ 'ਚ ਵੀ ਕਹਿੰਦੀ ਸੀ, ਭਗਵਾਨ ਸਭ ਕੁਝ ਦੇਖਦਾ ਹੈ ਪੁੱਤ, ਤੂੰ ਬਸ ਆਪਣੀ ਨੀਅਤ ਸਾਫ਼ ਰੱਖੀਂ। ਗੁਰਵੀਰ ਉੱਥੇ ਹੀ ਰੁਕ ਗਿਆ। ਉਸ ਦੇ ਅੰਦਰ ਇੱਕ ਭਿਆਨਕ ਜੰਗ ਛਿੜ ਗਈ। ਇੱਕ ਪਾਸੇ ਉਸ ਦੀ ਗਰੀਬੀ ਉਸ ਦੀ ਜ਼ਰੂਰਤਾਂ ਸੀ ਤੇ ਦੂਜੇ ਪਾਸੇ ਉਸ ਦੇ ਪਿਤਾ ਦੇ ਦਿੱਤੇ ਹੋਏ ਸੰਸਕਾਰ, ਉਸ ਦੀ ਇੱਜ਼ਤ, ਉਸ ਦੀ ਇਮਾਨਦਾਰੀ ਸੀ। ਮੈਂ ਇਹ ਨਹੀਂ ਕਰ ਸਕਦਾ, ਇਹ ਪਾਪ ਹੈ, ਇਹ ਚੋਰੀ ਹੈ। ਜੇਕਰ ਮੈਂ ਇਹਨਾਂ ਪੈਸਿਆਂ ਦੇ ਨਾਲ ਮਾਂ ਦਾ ਇਲਾਜ ਕਰਵਾ ਲਵਾਂ, ਕੀ ਮੈਂ ਕਦੇ ਉਹਨਾਂ ਦੀਆਂ ਅੱਖਾਂ ਦੇ ਵਿੱਚ ਅੱਖਾਂ ਪਾ ਕੇ ਕਹਿ ਸਕਾਂਗਾ ਕਿ ਮਾਂ, ਮੈਂ ਹਮੇਸ਼ਾ ਇਮਾਨਦਾਰ ਰਿਹਾ?
ਨਹੀਂ। ਉਸ ਦਾ ਸਿਰ ਘੁੰਮਣ ਲੱਗਿਆ। ਉਹ ਉੱਥੇ ਹੀ ਬਾਥਰੂਮ ਦੇ ਠੰਡੇ ਫਰਸ਼ ਤੇ ਬੈਠ ਕੇ ਰੋਣ ਲੱਗਿਆ। ਹੇ ਭਗਵਾਨ, ਇਹ ਕਿਵੇਂ ਦੀ ਪ੍ਰੀਖਿਆ ਹੈ ਤੇਰੀ? ਕਾਫੀ ਦੇਰ ਉਹ ਏਦਾਂ ਹੀ ਉਲਝਿਆ ਰਿਹਾ। ਆਖਰਕਾਰ ਉਸ ਦੀ ਇਨਸਾਨੀਅਤ ਜਿੱਤ ਗਈ। ਨਹੀਂ, ਇਹ ਅੰਗੂਠੀ ਮੇਰੀ ਨਹੀਂ ਹੈ। ਇਹ ਕਿਸੇ ਦੀ ਅਮਾਨਤ ਹੈ। ਮੈਂ ਇਹ ਅੰਗੂਠੀ ਵਾਪਸ ਕਰਾਂਗਾ। ਪਰ ਕਿਵੇਂ? ਸ਼ੇਖ ਤਾਂ ਦਿੱਲੀ ਚਲਾ ਗਿਆ। ਜੇ ਮੈਂ ਮੈਨੇਜਰ ਨੂੰ ਦੱਸਿਆ ਤੇ ਕੀ ਪਤਾ ਉਹ ਇਹ ਅੰਗੂਠੀ ਨੂੰ ਵੇਚ ਕੇ ਖਾ ਜਾਣ ਤੇ ਇਲਜ਼ਾਮ ਮੇਰੇ ਤੇ ਲਾ ਦੇਣ। ਉਸਨੇ ਫੈਸਲਾ ਕੀਤਾ, ਉਹ ਇਹ ਅੰਗੂਠੀ ਸਿੱਧਾ ਹੋਟਲ ਦੇ ਜਨਰਲ ਮੈਨੇਜਰ ਯਸ਼ ਵਰਮਾ ਨੂੰ ਹੀ ਦੇਵੇਗਾ। ਮੈਨੇਜਰ ਵਰਮਾ ਇੱਕ ਬਹੁਤ ਹੀ ਸਖਤ ਤੇ ਇਮਾਨਦਾਰ ਸ਼ਖਸ ਮੰਨੇ ਜਾਂਦੇ ਸੀ। ਉਹਨਾਂ ਨੂੰ ਮਿਲਣਾ ਆਸਾਨ ਨਹੀਂ ਸੀ, ਪਰ ਗੁਰਵੀਰ ਨੇ ਮਨ ਬਣਾ ਲਿਆ ਸੀ ਕਿ ਉਹ ਕੋਸ਼ਿਸ਼ ਕਰੇਗਾ। ਉਸਨੇ ਅੰਗੂਠੀ ਨੂੰ ਇੱਕ ਸਾਫ਼ ਰੁਮਾਲ ਦੇ ਵਿੱਚ ਲਪੇਟਿਆ ਤੇ ਸਿੱਧਾ ਮਿਸਟਰ ਵਰਮਾ ਦੇ ਦਫ਼ਤਰ ਦੇ ਵੱਲ ਚੱਲ ਪਿਆ। ਗੇਟ ਤੇ ਖੜੀ ਸਿਕਿਉਰਿਟੀ ਨੇ ਉਸ ਨੂੰ ਰੋਕ ਲਿਆ। ਕਿੱਥੇ ਜਾ ਰਿਹਾ ਹੈ? ਮਿਸਟਰ ਵਰਮਾ ਹਲੇ ਮੀਟਿੰਗ 'ਚ ਨੇ। ਗੁਰਵੀਰ ਨੇ ਕਿਹਾ, ਮੈਂ ਉਹਨਾਂ ਨੂੰ ਮਿਲਣਾ ਹੈ, ਬਹੁਤ ਜ਼ਰੂਰੀ ਕੰਮ ਹੈ। ਸਿਕਿਉਰਿਟੀ ਨੇ ਉਸ ਦੇ ਵੱਲ ਦੇਖਿਆ, ਤੇਰੇ ਜਿਹੇ ਲੋਕਾਂ ਦੇ ਲਈ ਸਾਹਿਬ ਦੇ ਕੋਲ ਟਾਈਮ ਨਹੀਂ, ਚੱਲ ਚੱਲ ਇੱਥੋਂ। ਸਾਹਿਬ ਨਾਰਾਜ਼ ਹੋ ਕੇ ਵਾਪਸ ਆ ਗਿਆ, ਪਰ ਉਸਨੇ ਹਾਰ ਨਹੀਂ ਮੰਨੀ। ਉਹ ਆਪਣੀ ਡਿਊਟੀ ਖਤਮ ਹੋਣ ਤੋਂ ਬਾਅਦ ਕਾਫੀ ਘੰਟੇ ਦਫ਼ਤਰ ਦੇ ਬਾਹਰ ਇੰਤਜ਼ਾਰ ਕਰਦਾ ਰਿਹਾ। ਦੋ ਦਿਨ ਬੀਤਣ ਤੋਂ ਬਾਅਦ ਵੀ ਉਸ ਨੂੰ ਝਿੜਕ ਕੇ ਵਾਪਸ ਭੇਜ ਦਿੱਤਾ ਗਿਆ। ਜਦੋਂ ਸ਼ੇਖ ਨੂੰ ਆਪਣੀ ਅੰਗੂਠੀ ਗਾਇਬ ਹੋਣ ਦਾ ਅਹਿਸਾਸ ਹੋਇਆ ਤਾਂ ਉਹਨਾਂ ਦੇ ਪੈਰਾਂ ਨੀਚੋਂ ਜ਼ਮੀਨ ਖਿਸਕ ਗਈ। ਇਹ ਸਿਰਫ ਸੋਨਾ ਨਹੀਂ ਸੀ, ਇਹ ਉਹਨਾਂ ਦੇ ਪਿਤਾ ਦੀ ਆਖਰੀ ਨਿਸ਼ਾਨੀ ਸੀ। ਉਹਨਾਂ ਨੇ ਉਦੋਂ ਹੀ ਜੈਪੁਰ ਦੇ ਹੋਟਲ ਵਿੱਚ ਫੋਨ ਕੀਤਾ। ਮਿਸਟਰ ਵਰਮਾ ਨੂੰ ਜਦੋਂ ਪਤਾ ਲੱਗਿਆ ਤਾਂ ਉਹਨਾਂ ਨੂੰ ਵੀ ਹੱਥਾਂ ਪੈਰਾਂ ਦੀ ਪੈ ਗਈ। ਹੋਟਲ 'ਚ ਚੋਰੀ ਤੇ ਉਹ ਵੀ ਸ਼ੇਖ ਅਹਿਮਦ ਵੀਆਈਪੀ ਦੇ ਕਮਰੇ 'ਚ। ਇਹ ਹੋਟਲ ਉੱਤੇ ਇੱਕ ਬਹੁਤ ਵੱਡਾ ਇਲਜ਼ਾਮ ਸੀ, ਧੱਬਾ ਸੀ। ਉਹਨਾਂ ਨੇ ਉਦੋਂ ਹੀ ਸਾਰੇ ਸਟਾਫ ਤੋਂ ਪੁੱਛਗਿੱਛ ਕਰਨੀ ਸ਼ੁਰੂ ਕੀਤੀ। ਸ਼ੱਕ ਦੀ ਸੂਈ ਸਭ ਤੋਂ ਪਹਿਲਾਂ ਗੁਰਵੀਰ ਤੇ ਹੀ ਗਈ, ਕਿਉਂਕਿ ਆਖਰੀ ਵਾਰ ਉਸ ਕਮਰੇ ਦੇ ਵਿੱਚ ਉਹੀ ਗਿਆ ਸੀ। ਮਿਸਟਰ ਵਰਮਾ ਨੇ ਸਿਕਿਉਰਿਟੀ ਨੂੰ ਭੇਜ ਕੇ ਗੁਰਵੀਰ ਨੂੰ ਉਸ ਦੇ ਘਰ ਦੇ ਵਿੱਚੋਂ ਹੀ ਚੁਕਵਾ ਲਿਆ। ਗੁਰਵੀਰ ਨੂੰ ਜਦੋਂ ਪਤਾ ਲੱਗਿਆ ਤਾਂ ਉਹ ਘਬਰਾ ਗਿਆ, ਪਰ ਉਸ ਨੂੰ ਆਪਣੀ ਇਮਾਨਦਾਰੀ ਤੇ ਭਰੋਸਾ ਸੀ। ਉਸ ਨੇ ਰੁਮਾਲ ਦੇ ਵਿੱਚ ਲਪੇਟੀ ਹੋਈ ਅੰਗੂਠੀ ਨਾਲ ਹੀ ਚੱਕ ਲਈ। ਮਿਸਟਰ ਵਰਮਾ ਦੇ ਦਫ਼ਤਰ ਦੇ ਵਿੱਚ ਗੁਰਬੀਰ ਇੱਕ ਅਪਰਾਧੀ ਦੀ ਤਰ੍ਹਾਂ ਖੜਿਆ ਸੀ। ਕਿੱਥੇ ਆ ਅੰਗੂਠੀ? ਵਰਮਾ ਗੁੱਸੇ ਦੇ ਨਾਲ ਬੋਲਿਆ, ਮੈਨੂੰ ਪਤਾ ਹੈ ਕਿ ਉਹ ਅੰਗੂਠੀ ਤੂੰ ਹੀ ਚੋਰੀ ਕੀਤੀ ਹੈ। ਸੱਚ-ਸੱਚ ਦੱਸ, ਨਹੀਂ ਤਾਂ ਮੈਂ ਤੈਨੂੰ ਪੁਲਿਸ ਦੇ ਹਵਾਲੇ ਕਰ ਦਿਆਂਗਾ। ਗੁਰਵੀਰ ਬੋਲਿਆ ਕਿ ਸਾਹਿਬ, ਮੈਂ ਚੋਰੀ ਨਹੀਂ ਕੀਤੀ। ਗੁਰਵੀਰ ਨੇ ਕੰਬਦੀ ਹੋਈ ਆਵਾਜ਼ 'ਚ ਕਿਹਾ, ਅੰਗੂਠੀ ਮੇਰੇ ਕੋਲ ਹੈ, ਪਰ ਮੈਂ ਉਹ ਤੁਹਾਨੂੰ ਨਹੀਂ ਦੇਵਾਂਗਾ, ਸਿੱਧਾ ਸ਼ੇਖ ਨੂੰ ਹੀ ਦੇਣਾ ਚਾਹੁੰਦਾ ਹਾਂ। ਇਹ ਸੁਣ ਕੇ ਵਰਮਾ ਹੋਰ ਵੀ ਜ਼ਿਆਦਾ ਗੁੱਸੇ 'ਚ ਆ ਗਿਆ। ਤੇਰੀ ਇੰਨੀ ਹਿੰਮਤ ਕਿ ਤੂੰ ਇੱਕ ਵੇਟਰ ਹੋ ਕੇ ਮੇਰੇ ਨਾਲ ਜ਼ੁਬਾਨ ਲੜਾਵੇਂਗਾ? ਉਸਨੇ ਦੋ ਸਿਕਿਉਰਿਟੀ ਗਾਰਡਾਂ ਨੂੰ ਬੁਲਾਇਆ, ਤਲਾਸ਼ੀ ਲਓ ਇਸ ਦੀ। ਸਿਕਿਉਰਿਟੀ ਗਾਰਡਾਂ ਨੇ ਗੁਰਵੀਰ ਦੀ ਤਲਾਸ਼ੀ ਲਈ। ਉਸ ਦੀ ਜੇਬ ਦੇ ਵਿੱਚੋਂ ਉਹੀ ਰੁਮਾਲ ਨਿਕਲਿਆ ਜਿਸ 'ਚ ਅੰਗੂਠੀ ਸੀ।
ਇਹ ਰਿਹਾ ਸਬੂਤ। ਉਦੋਂ ਹੀ ਬਰਮਾ ਨੇ ਹੱਸਦੇ ਹੋਏ ਕਿਹਾ, ਹੁਣ ਤਾਂ ਤੂੰ ਜੇਲ੍ਹ ਹੀ ਜਾਵੇਂਗਾ। ਉਦੋਂ ਹੀ ਦਫ਼ਤਰ ਦਾ ਦਰਵਾਜ਼ਾ ਖੁੱਲ੍ਹਿਆ ਤੇ ਉਦੋਂ ਹੀ ਸ਼ੇਖ ਅੰਦਰ ਆਇਆ। ਉਹ ਆਪਣੀ ਮੀਟਿੰਗ ਖਤਮ ਕਰਕੇ ਪਹਿਲੇ ਫਲਾਈਟ ਤੋਂ ਹੀ ਜੈਪੁਰ ਆ ਗਏ ਸੀ। ਉਹਨਾਂ ਦੇ ਪਿੱਛੇ-ਪਿੱਛੇ ਹੋਟਲ ਦਾ ਮਾਲਕ ਵੀ ਸੀ। ਕੀ ਹੋ ਰਿਹਾ ਇੱਥੇ? ਸ਼ੇਖ ਨੇ ਆਪਣੀ ਰੋਬਦਾਰ ਆਵਾਜ਼ ਦੇ ਵਿੱਚ ਪੁੱਛਿਆ। ਮਿਸਟਰ ਬਰਮਾ ਨੇ ਕਿਹਾ, ਸਰ, ਅਸੀਂ ਚੋਰ ਫੜ ਲਿਆ। ਇਹ ਹੈ ਉਹ ਗੁਰਵੀਰ, ਇਸ ਨੇ ਹੀ ਤੁਹਾਡੀ ਅੰਗੂਠੀ ਚੋਰੀ ਕੀਤੀ ਸੀ। ਸ਼ੇਖ ਨੇ ਗੁਰਵੀਰ ਦੇ ਡਰਦੇ ਹੋਏ ਤੇ ਸੱਚੇ ਚਿਹਰੇ ਨੂੰ ਦੇਖਿਆ ਤੇ ਫਿਰ ਇੱਕ ਵਾਰ ਬਰਮਾ ਦੇ ਚਾਪਲੂਸੀ ਚਿਹਰੇ ਨੂੰ। ਉਹਨਾਂ ਨੇ ਗੁਰਵੀਰ ਤੋਂ ਪੁੱਛਿਆ, ਕੀ ਇਹ ਸੱਚ ਹੈ? ਨਹੀਂ ਸਰ, ਗੁਰਵੀਰ ਦੀਆਂ ਅੱਖਾਂ ਦੇ ਵਿੱਚ ਹੰਝੂ ਸੀ। ਮੈਨੂੰ ਇਹ ਅੰਗੂਠੀ ਤੁਹਾਡੇ ਬਾਥਰੂਮ ਦੇ ਵਿੱਚੋਂ ਮਿਲੀ ਸੀ। ਮੈਂ ਤਾਂ ਬਸ ਇਸ ਨੂੰ ਤੁਹਾਡੇ ਤੱਕ ਪਹੁੰਚਾਉਣਾ ਚਾਹੁੰਦਾ ਸੀ, ਪਰ ਕੋਈ ਤੁਹਾਡੇ ਨਾਲ ਮੈਨੂੰ ਮਿਲਣ ਹੀ ਨਹੀਂ ਦੇ ਰਿਹਾ ਸੀ। ਸ਼ੇਖ ਨੇ ਬਰਮਾ ਦੇ ਵੱਲ ਘੂਰ ਕੇ ਦੇਖਿਆ ਤੇ ਕਿਹਾ, ਬਿਨਾਂ ਹੀ ਇਨਕੁਆਇਰੀ ਕੀਤੇ ਤੂੰ ਆਪਣੇ ਹੀ ਹੋਟਲ ਦੇ ਸਟਾਫ ਦੇ ਮੈਂਬਰ ਤੇ ਹੀ ਚੋਰੀ ਦਾ ਇਲਜ਼ਾਮ ਲਾ ਰਿਹਾ ਹੈ। ਉਹਨਾਂ ਨੇ ਹੋਟਲ ਦੇ ਮਾਲਕ ਨੂੰ ਕਿਹਾ, ਮੈਂ ਤੁਹਾਡੇ ਹੋਟਲ ਦੇ ਉਸ ਰੂਮ ਦੀ ਪਿਛਲੇ ਤਿੰਨ ਦਿਨਾਂ ਦੀ ਸੀਸੀਟੀਵੀ ਵੀਡੀਓ ਦੇਖਣਾ ਚਾਹੁੰਦਾ ਹਾਂ। ਹੁਣੇ ਹੀ ਵੀਡੀਓ ਮੰਗਵਾਈ ਗਈ। ਉਸ ਦੇ ਵਿੱਚ ਸਾਫ਼ ਦਿਖਾਈ ਦੇ ਰਿਹਾ ਸੀ ਕਿ ਕਿਵੇਂ ਸ਼ੇਖ ਆਪਣੀ ਅੰਗੂਠੀ ਬਾਥਰੂਮ ਦੇ ਵਿੱਚ ਭੁੱਲ ਜਾਂਦਾ ਹੈ। ਫਿਰ ਗੁਰਵੀਰ ਆਉਂਦਾ ਹੈ, ਉਸ ਨੂੰ ਅੰਗੂਠੀ ਮਿਲਦੀ ਹੈ। ਵੀਡੀਓ 'ਚ ਗੁਰਵੀਰ ਦੀ ਘਬਰਾਹਟ, ਉਸ ਦਾ ਰੋਣਾ, ਸਭ ਕੁਝ ਸਾਫ਼-ਸਾਫ਼ ਰਿਕਾਰਡ ਹੋ ਗਿਆ ਸੀ। ਵੀਡੀਓ ਦੇਖਣ ਤੋਂ ਬਾਅਦ ਦਫ਼ਤਰ ਦੇ ਵਿੱਚ ਸਾਰੇ ਹੀ ਚੁੱਪਚਾਪ ਹੋ ਗਏ। ਮਿਸਟਰ ਬਰਮਾ ਦਾ ਚਿਹਰਾ ਮੁਰਝਾ ਗਿਆ ਸੀ। ਸ਼ੇਖ ਆਪਣੀ ਕੁਰਸੀ ਤੋਂ ਉੱਠਿਆ। ਉਹ ਹੌਲੀ-ਹੌਲੀ ਚੱਲ ਕੇ ਗੁਰਵੀਰ ਦੇ ਵੱਲ ਆਇਆ। ਮਿਸਟਰ ਬਰਮਾ ਦਾ ਚਿਹਰਾ ਮੁਰਝਾ ਗਿਆ ਸੀ। ਸ਼ੇਖ ਆਪਣੀ ਕੁਰਸੀ ਤੋਂ ਉੱਠਿਆ। ਉਹ ਹੌਲੀ-ਹੌਲੀ ਚੱਲ ਕੇ ਗੁਰਵੀਰ ਦੇ ਵੱਲ ਆਇਆ। ਸ਼ੇਖ ਨੇ ਗੁਰਵੀਰ ਦੇ ਮੋਢੇ ਤੇ ਹੱਥ ਰੱਖਿਆ। ਉਹਨਾਂ ਦੀਆਂ ਅੱਖਾਂ ਦੇ ਵਿੱਚ ਗੁੱਸਾ ਨਹੀਂ, ਗੁਰਵੀਰ ਦੇ ਲਈ ਇੱਜ਼ਤ ਸੀ। ਮੈਨੂੰ ਮਾਫ਼ ਕਰ ਦੇ ਪੁੱਤ, ਅਸੀਂ ਤੈਨੂੰ ਗਲਤ ਸਮਝ ਰਹੇ ਸੀ। ਫਿਰ ਉਹ ਬਰਮਾ ਦੇ ਵੱਲ ਮੁੜੇ। ਤੇਰੀ ਜਗ੍ਹਾ ਇਸ ਹੋਟਲ ਦੇ ਵਿੱਚ ਨਹੀਂ, ਕਿਤੇ ਹੋਰ ਹੈ। ਤੇਰੇ ਜਿਹੇ ਲੋਕ ਹੀ ਇਸ ਦੇਸ਼ ਦੀ ਮਹਿਮਾਨਾਂ ਦੀ ਰੀਤੀ-ਰਿਵਾਜਾਂ ਨੂੰ ਬਦਨਾਮ ਕਰਦੇ ਨੇ। ਹੋਟਲ ਦੇ ਮਾਲਕ ਨੇ ਉਦੋਂ ਹੀ ਬਰਮਾ ਨੂੰ ਨੌਕਰੀ ਤੋਂ ਕੱਢ ਦਿੱਤਾ। ਸ਼ੇਖ ਨੇ ਗੁਰਵੀਰ ਨੂੰ ਆਪਣੇ ਕੋਲ ਬਿਠਾਇਆ। ਬੋਲ ਪੁੱਤ, ਤੈਨੂੰ ਤੇਰੀ ਇਸ ਇਮਾਨਦਾਰੀ ਦੇ ਬਦਲੇ ਕੀ ਇਨਾਮ ਚਾਹੀਦਾ ਹੈ? ਜੋ ਮੰਗੇਗਾ ਉਹੀ ਮਿਲੇਗਾ। ਗੁਰਵੀਰ ਨੇ ਹੱਥ ਜੋੜ ਦਿੱਤੇ। ਨਹੀਂ ਸਾਹਿਬ, ਮੈਨੂੰ ਕੁਝ ਨਹੀਂ ਚਾਹੀਦਾ। ਤੁਹਾਡੀ ਇਮਾਨਤ ਤੁਹਾਡੇ ਤੱਕ ਪਹੁੰਚ ਗਈ, ਮੇਰੇ ਲਈ ਇਹੀ ਸਭ ਤੋਂ ਵੱਡਾ ਇਨਾਮ ਹੈ। ਸ਼ੇਖ ਹੱਸਿਆ, ਤੇਰੀ ਇਹੀ ਗੱਲ ਤਾਂ ਮੈਨੂੰ ਸਾਰਿਆਂ ਤੋਂ ਅਲੱਗ ਬਣਾਉਂਦੀ ਹੈ ਗੁਰਵੀਰ। ਪਰ ਮੈਂ ਤੈਨੂੰ ਕੁਝ ਦੇਣਾ ਚਾਹੁੰਦਾ ਹਾਂ ਆਪਣੀ ਖੁਸ਼ੀ ਦੇ ਲਈ। ਸ਼ੇਖ ਨੇ ਗੁਰਵੀਰ ਦੇ ਪਰਿਵਾਰ, ਉਸ ਦੀਆਂ ਮੁਸ਼ਕਲਾਂ, ਉਸ ਦੇ ਭੈਣ ਦੇ ਸੁਪਨੇ ਦੇ ਬਾਰੇ ਸਾਰਾ ਕੁਝ ਪੁੱਛਿਆ। ਜਦੋਂ ਸ਼ੇਖ ਨੂੰ ਗੁਰਵੀਰ ਦੀ ਪੂਰੀ ਕਹਾਣੀ ਪਤਾ ਲੱਗੀ ਤਾਂ ਉਹਨਾਂ ਦਾ ਮਨ ਭਰ ਆਇਆ। ਉਹਨਾਂ ਨੇ ਆਪਣੀ ਚੈੱਕ ਬੁੱਕ ਨਹੀਂ ਕੱਢੀ। ਉਸ ਨੇ ਆਪਣੇ ਮੈਨੇਜਰ ਨੂੰ ਇੱਕ ਫੋਨ ਕਰਨ ਦੇ ਲਈ ਕਿਹਾ। ਅਗਲੇ ਇੱਕ ਘੰਟੇ 'ਚ ਗੁਰਵੀਰ ਦੀ ਦੁਨੀਆ ਹਮੇਸ਼ਾ ਹਮੇਸ਼ਾ ਦੇ ਲਈ ਬਦਲਣ ਵਾਲੀ ਸੀ। ਸ਼ੇਖ ਨੇ ਕਿਹਾ, ਗੁਰਵੀਰ, ਤੇਰੀ ਮਾਂ ਦਾ ਇਲਾਜ ਜੈਪੁਰ ਦੇ ਸਭ ਤੋਂ ਵੱਡੇ ਹਸਪਤਾਲ ਦੇ ਵਿੱਚ ਸ਼ੁਰੂ ਹੋਵੇਗਾ।
ਦੁਬਈ ਤੋਂ ਪਰਸਨਲ ਡਾਕਟਰ ਆ ਕੇ ਉਹਨਾਂ ਦੀ ਦੇਖਭਾਲ ਕਰਨਗੇ। ਸਾਰਾ ਖਰਚਾ ਅਲਹਮਦ ਗਰੁੱਪ ਚੱਕੇਗਾ। ਤੇਰੀ ਭੈਣ ਡਾਕਟਰ ਬਣਨਾ ਚਾਹੁੰਦੀ ਹੈ, ਉਸ ਦਾ ਐਡਮਿਸ਼ਨ ਲੰਡਨ ਦੇ ਸਭ ਤੋਂ ਵਧੀਆ ਮੈਡੀਕਲ ਕਾਲਜ ਦੇ ਵਿੱਚ ਕਰਵਾਇਆ ਜਾਵੇਗਾ। ਉਸ ਦੀ ਪੜ੍ਹਾਈ, ਰਹਿਣਾ, ਖਾਣਾ ਪੀਣਾ ਸਾਰਾ ਕੁਝ ਸਾਡੀ ਜ਼ਿੰਮੇਵਾਰੀ ਹੈ। ਗੁਰਵੀਰ ਨੂੰ ਆਪਣੇ ਕੰਨਾਂ ਤੇ ਵਿਸ਼ਵਾਸ ਨਹੀਂ ਹੋ ਰਿਹਾ ਸੀ। ਤੇ ਤੂੰ? ਗੁਰਵੀਰ, ਸ਼ੇਖ ਨੇ ਉਸ ਦੇ ਮੋਢਿਆਂ ਤੇ ਹੱਥ ਰੱਖਿਆ। ਤੇਰੇ ਜਿਹੇ ਇਮਾਨਦਾਰ ਤੇ ਮਿਹਨਤੀ ਨੌਜਵਾਨ ਦੀ ਜਗ੍ਹਾ ਵੇਟਰ ਦੀ ਨਹੀਂ, ਇੱਕ ਮੈਨੇਜਰ ਦੀ ਕੁਰਸੀ ਤੇ ਹੈ। ਮੈਂ ਜੈਪੁਰ 'ਚ ਇੱਕ ਨਵਾਂ ਸੈਵਨ ਸਟਾਰ ਹੋਟਲ ਖੋਲ੍ਹਣ ਜਾ ਰਿਹਾ, ਅਲਹਮਦ ਹੋਟਲ, ਤੇ ਉਸ ਹੋਟਲ ਦਾ ਜਨਰਲ ਮੈਨੇਜਰ ਤੂੰ ਹੀ ਹੋਵੇਂਗਾ। ਇਹ ਸੁਣ ਕੇ ਉੱਥੇ ਖੜ੍ਹੇ ਵੇਟਰਾਂ ਦੇ ਹੋਸ਼ ਉੱਡ ਗਏ। ਇੱਕ ਮਾਮੂਲੀ ਵੇਟਰ ਇੱਕ ਸੈਵਨ ਸਟਾਰ ਹੋਟਲ ਦਾ ਜਨਰਲ ਮੈਨੇਜਰ! ਪਰ ਸ਼ੇਖ ਇੱਥੇ ਹੀ ਨਹੀਂ ਰੁਕਿਆ ਤੇ ਉਸਨੇ ਕਿਹਾ, ਜਦੋਂ ਤੱਕ ਉਹ ਹੋਟਲ ਬਣ ਕੇ ਤਿਆਰ ਹੋ ਰਿਹਾ ਹੈ, ਉਦੋਂ ਤੱਕ ਤੂੰ ਤੇ ਤੇਰਾ ਪਰਿਵਾਰ ਮੇਰੇ ਇਸ ਵੀਆਈਪੀ ਕਮਰੇ ਦੇ ਵਿੱਚ ਹੀ ਰਹਿਣਗੇ। ਅੱਜ ਤੋਂ ਇਹ ਤੁਹਾਡਾ ਘਰ ਹੈ। ਗੁਰਵੀਰ ਰੋ ਰਿਹਾ ਸੀ। ਉਸ ਦੀਆਂ ਅੱਖਾਂ 'ਚ ਖੁਸ਼ੀ ਦੇ ਹੰਝੂ ਆ ਰਹੇ ਸੀ। ਉਹ ਸ਼ੇਖ ਦੇ ਪੈਰਾਂ ਤੇ ਡਿੱਗ ਪਿਆ। ਸਾਹਿਬ, ਤੁਸੀਂ ਤਾਂ। ਸ਼ੇਖ ਨੇ ਉਸ ਨੂੰ ਚੁੱਕਿਆ ਤੇ ਗਲ ਨਾਲ ਲਾ ਲਿਆ। ਮੈਂ ਕੁਝ ਨਹੀਂ ਕੀਤਾ ਪੁੱਤ, ਇਹ ਸਾਰੀ ਤੇਰੀ ਆਪਣੀ ਹੀ ਕਮਾਈ ਹੈ, ਤੇਰੀ ਇਮਾਨਦਾਰੀ ਦੀ ਕਮਾਈ। ਤੂੰ ਮੇਰੀ ਸੋਨੇ ਦੀ ਅੰਗੂਠੀ ਨਹੀਂ ਵਾਪਸ ਕੀਤੀ, ਤੂੰ ਮੈਨੂੰ ਇਨਸਾਨੀਅਤ, ਮੇਰੀ ਖੋਇਆ ਹੋਇਆ ਭਰੋਸਾ ਵਾਪਸ ਕੀਤਾ ਤੇ ਇਹ ਚੀਜ਼ ਦੁਨੀਆ ਦੀ ਹਰ ਦੌਲਤ ਤੋਂ ਕੀਮਤੀ ਹੈ। ਉਸ ਦਿਨ ਤੋਂ ਬਾਅਦ ਗੁਰਵੀਰ ਦੀ ਜ਼ਿੰਦਗੀ ਇੱਕ ਸੁਪਨੇ ਦੀ ਤਰ੍ਹਾਂ ਬਦਲ ਗਈ। ਉਸ ਦੀ ਮਾਂ ਦਾ ਵਧੀਆ ਇਲਾਜ ਹੋਇਆ ਤੇ ਉਹ ਹੁਣ ਬਿਲਕੁਲ ਠੀਕ ਹੋ ਗਈ। ਉਸ ਦੀ ਭੈਣ ਲੰਡਨ ਪੜ੍ਹਨ ਚਲੀ ਗਈ ਤੇ ਜਦੋਂ ਦੋ ਸਾਲ ਬਾਅਦ ਅਲਹਮਦ ਹੋਟਲ ਦਾ ਉਦਘਾਟਨ ਹੋਇਆ ਤੇ ਗੁਰਵੀਰ ਨੇ ਉਦੋਂ ਜਨਰਲ ਮੈਨੇਜਰ ਦੇ ਤੌਰ ਤੇ ਸ਼ੇਖ ਅਲਹਮਦ ਦਾ ਸਵਾਗਤ ਕੀਤਾ। ਇਹ ਕਹਾਣੀ ਸਾਨੂੰ ਸਿਖਾਉਂਦੀ ਹੈ, ਇਮਾਨਦਾਰੀ ਦਾ ਰਸਤਾ ਭਾਵੇਂ ਮੁਸ਼ਕਲਾਂ ਨਾਲ ਭਰਿਆ ਹੋਵੇ, ਪਰ ਉਸ ਦੀ ਮੰਜ਼ਿਲ ਹਮੇਸ਼ਾ ਸ਼ਾਨਦਾਰ ਹੁੰਦੀ ਹੈ। ਤੇ ਜਦੋਂ ਤੁਸੀਂ ਕਿਸੇ ਦੀ ਅਮਾਨਤ ਨੂੰ ਆਪਣੀ ਨੀਅਤ ਸਾਫ਼ ਕਰਕੇ ਵਾਪਸ ਕਰਦੇ ਹੋ, ਕਿਸਮਤ ਤੁਹਾਨੂੰ ਉਹ ਸਾਰਾ ਕੁਝ ਦੇ ਦਿੰਦੀ ਹੈ ਜਿਸ ਨੂੰ ਤੁਸੀਂ ਪਾਉਣ ਦੇ ਹੱਕਦਾਰ ਹੋ, ਤੇ ਉਸ ਤੋਂ ਵੀ ਬਹੁਤ ਜ਼ਿਆਦਾ ਤੁਹਾਨੂੰ ਮਿਲ ਜਾਂਦਾ ਹੈ। ਸੋ ਦੋਸਤੋ, ਜੇਕਰ ਗੁਰਵੀਰ ਦੀ ਇਮਾਨਦਾਰੀ ਅਤੇ ਸ਼ੇਖ ਦਾ ਦਰਿਆ ਦਿਲ ਬਾਰੇ ਤੁਹਾਡਾ ਕੀ ਕਹਿਣਾ ਹੈ, ਆਪਣੇ ਰਾਏ, ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਸਾਂਝੇ ਕਰਿਓ। ਮਿਲਦੇ ਹਾਂ ਇੱਕ ਹੋਰ ਵੀਡੀਓ ਦੇ ਨਾਲ, ਇੱਕ ਹੋਰ ਅਜਿਹੀ ਸਟੋਰੀ ਦੇ ਨਾਲ। ਉਦੋਂ ਤੱਕ ਦੇ ਲਈ ਧੰਨਵਾਦ।